कब से मांग रहे हो?
बचपन से।
कोई और काम नहीं करते आप?
नहीं, काम मिलता नहीं है, यही काम करते, नहीं तो कबाड़ चुगते।
हम्म, तो कबाड़ चुग के पैसे बनते नहीं है?
नहीं।
महाराष्ट्र से आए हैं।
महाराष्ट्र से कितने लोग?
हाँ, इधर ही रहते हैं।
कितने समय से रह रहे हो?
इधर ही माँ बाप गुजर गए, उनके माँ बाप ने लाए, इधर ही रह गए।
पहले रह गए पहले।
हाँ।
आप पहले भीख ही मांगते हो?
नहीं नहीं, कबाड़ी कबाड़ी चुनते। अब क्या करें अंकल, हमें मांगते भी है और कबाड़ा भी बीनते हैं जैसे।
ਹੂੰ ਹੂੰ
ਕੰਮ ਕਰਨ ਆਪਦਾ, ਮਿਹਨਤ ਕਰਨ, ਭੀਖ ਵਾਲਾ ਕੰਮ ਬੰਦ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਪੂਰੇ Punjab ਭਰ ਵਿੱਚ ਜਿਹੜਾ ਕਿ ਭਿਖਾਰੀਆਂ ਦੇ ਉੱਪਰ ਸਰਕਾਰ ਵੱਲੋਂ ਸਕੰਜਾ ਕੱਸਿਆ ਜਾ ਰਿਹਾ ਹੈ ਵੀ ਜਿਹੜੇ ਬੱਚੇ ਜਾਂ ਮਾਪਿਓ ਜਿਹੜੇ ਅਹ, ਅਨੇਕਾਂ ਰੈੱਡ ਲਾਈਟਾਂ ਦੇ ਉੱਪਰ ਭੀਖ ਮੰਗਦੇ ਨਜ਼ਰ ਆ ਰਹੇ ਨੇ, ਵੀ ਕੀ ਉਹ ਵਾਕਈ ਅਹ, ਉਹਨਾਂ ਦੇ ਬੱਚੇ ਨੇ ਜਾਂ ਜਿਹੜੇ ਭੀਖ ਮੰਗਦੇ ਨੇ ਵੀ ਉਹ ਕਿਉਂ ਮੰਗਦੇ ਨੇ, ਕੀ ਕੀ ਕਾਰਨ ਨੇ, ਇਹਨਾਂ ਦੇ ਬਾਰੇ ਪੂਰੇ Punjab ਦੇ ਵਿੱਚ ਜਿਹੜੀ ਕਿ ਅਹ, ਸਰਚ ਅਭਿਆਨ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਵੀ Punjab ਵਿੱਚ ਕੋਈ ਭਿਖਾਰੀ ਨਹੀਂ ਰਹਿਣ ਦੇਣਾ। ਪਰ ਜਿਹੜੇ ਭਿਖਾਰੀ ਨੇ ਇਹ ਆਉਂਦੇ ਕਿੱਥੋਂ ਨੇ, ਅਹ, ਇਹ ਸਰ ਜਾਣਨ ਦੀ ਕੋਸ਼ਿਸ਼ ਕੋਸ਼ਿਸ਼ ਕਰਾਂਗੇ। ਅਹ, ਕੀ ਨਾਮ ਤੁਹਾਡਾ? ਕੀ ਨਾਮ ਹੈ ਆਪਕਾ?
सोनिया।
हम्म, कितनी उम्र है आपकी?
बीस।
बीस साल की। कब से मांग रहे हो?
बचपन से।
बीस अ, कितने साल की जब मांगने लगे?
इतनी सी तरफ से अभी पता नहीं है।
फिर भी पाँच सात साल हो।
हाँ।
हम्म कितना पैसा बन जाता है शाम को?
सौ पचास रुपये बन जाते हैं।
ये ये दो कौन है?
बहन है।
दोनों सगी बहन है आपकी? ये तीनों तीनों बहन है?
हाँ, तीनों बहन है हम।
हम्म कोई और काम नहीं करते आप?
नहीं।
हम्म क्यों नहीं करते?
अभी ये
मिलता है उनका कोई काम ही नहीं देता।
हम्म
काम मिलता नहीं है, यही काम करते, नहीं तो कबाड़ चुगते।
हम्म कबाड़ चुग कबाड़ चुग के पैसे बनते नहीं है?
बस। नहीं, यही बनते बस।
हम्म कितने लोग हैं आप जो भिखारी भीख मांगते हैं आप सारा कितना लोग हैं?
बहुत जन है।
नहीं, आपको तो पता हुआ आपके घर में जो रहते हैं साथ में कितने, दस बीस पचास कितने लोग हैं सारे?
ज्यादा जन नहीं, थोड़े थोड़े ही है।
हम्म। ये जो बच्चे भीख मांगते हैं सुबह होते हैं यहाँ पे?
बच्चे को नहीं लेके आते हम, अपन आते हैं।
हम्म हम्म आप कितने समय से भीख मांगते हैं?
बस।
छोटेपन से।
हैं?
छोटेपन से।
हम्म आप कितने समय से भीख मांगते हैं?
क्या पता।
ਉਹ ਤਾਂ ਲਗਾਤਾਰ ਜਿਹੜੇ ਕਿ ਲੋਕ ਤੁਹਾਨੂੰ ਹਰ ਚੌਰਾਹੇ ਤੇ, ਸ਼ਹਿਰ ਦੇ ਹਰ ਕੋਨੇ ਦੇ ਉੱਪਰ ਤੁਹਾਨੂੰ ਇਹ ਭੀਖ ਮੰਗਣ ਵਾਲੇ ਮਿਲ ਜਾਣਗੇ, ਜਿਹੜੇ ਕਿ ਹਰ ਆਏ ਗਏ ਤੋਂ ਜਦੋਂ ਗੱਡੀ ਰੁਕਦੀ ਹੈ, ਮੋਟਰਸਾਈਕਲ ਰੁਕਦਾ ਹੈ, ਤਾਂ ਰੁਕ ਕੇ ਜਿਹੜੇ ਕਿ ਇੱਥੋਂ ਭੀਖ ਮੰਗਦੇ ਨੇ। ਅਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਲਗਾਤਾਰ ਨਾ ਦਾ- ਸ਼ਹਿਰਾਂ ਦੇ ਵਿੱਚ ਕਾਫੀ ਭਰਮਾਰ ਹੋ ਗਈ ਭਿਖਾਰੀਆਂ ਦੀ।
ਬਹੁਤ ਜ਼ਿਆਦਾ ਜੀ।
ਹੁਣ ਸਰਕਾਰ ਵੱਲੋਂ ਵੀ ਜਿਹੜਾ ਕਿ ਲਗਾਤਾਰ ਸਕੰਜਾ ਕੱਸਿਆ ਜਾ ਰਿਹਾ, ਤੁਸੀਂ ਦੇਖੀ ਖਬਰਾਂ ਦੇ ਵਿੱਚ।
ਹਾਂਜੀ ਹਾਂ, ਕਰ ਰਹੇ ਨੇ।
ਤੁਹਾਨੂੰ ਕੀ ਲੱਗਦਾ ਫਿਰ ਇਹ ਜਿਹੜੇ ਭੀਖ ਮੰਗਦੇ ਨੇ ਕੀ ਲੋੜਵੰਦ ਨੇ ਕੀ?
ਇਹ ਬੰਦ ਹੋਣਾ ਚਾਹੀਦਾ ਜੀ, ਬੰਦ ਹੋਣੀ ਚਾਹੀਦਾ।
ਹੂੰ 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 ਕੰਮ ਤਾਂ ਨਾਲ ਇੱਥੇ ਕੋਈ ਮਰਜ਼ੀ ਲੈ ਲੇ।
ਭੀਖ ਕੰਮ ਕਰਨ ਆਪਦਾ, ਮਿਹਨਤ ਕਰਨ, ਭੀਖ ਵਾਲਾ ਕੰਮ ਬੰਦ ਹੋਣਾ ਚਾਹੀਦਾ। ਇਹ ਇਹ ਭੀਖ ਮੰਗ ਕੇ ਆਥਣ ਤਾਂ ਇਹਨਾਂ ਨੇ ਦਾਰੂ ਪੀਣੀ ਹੈ।
ਹੂੰ
ਜਾ ਕੇ ਦੇਖ ਲਓ ਠੇਕਿਆਂ ਮੂਹਰੇ, ਥਾਪਿਆਂ ਮੂਹਰੇ।
ਹੂੰ ਖੜੇ ਹੁੰਦੇ ਆ। ਹੂੰ ਇਹ ਸਰਕਾਰ ਦੀ ਜਿਹੜਾ ਸਰਕਾਰ ਕਰੇ ਸੰਘ ਕਰੋ ਕੰਮ ਦੀ ਇਹਨਾਂ ਦੀ।
ਵਧੀਆ ਕੰਮ ਕਰਦੇ ਆ ਜੀ, ਜੇ ਕਰੇ।
ਹੂੰ। ਤੁਹਾਡਾ ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਰਵਿੰਦਰ ਜੀ, ਅਹ ਲਗਾਤਾਰ ਜਿਹੜੇ ਭਿਖਾਰੀ ਅਹ, ਦੇਖ ਸੜਕਾਂ ਤੇ ਦੇਖਦੇ ਆ ਨਾ ਸਰਕਾਰ।
ਇਹ ਤਾਂ ਜੀ ਇੱਥੇ ਬਹੁਤ ਪਰੇਸ਼ਾਨ ਕਰਦੇ ਨੇ।
ਹੂੰ।
ਕੋਈ ਵੀ ਬੰਦਾ ਆਉਂਦਾ, ਉਹਦੇ ਮਗਰੇ ਤੁਰ ਪੈਂਦੀਆਂ।
ਹੂੰ।
ਕੋਈ ਪਿੰਡੋਂ ਸੌਦੇ ਲੈਣ ਆਉਂਦਾ ਜਾਂ ਕੋਈ ਵਿਆਹ ਸ਼ਾਦੀ ਤੇ ਕੋਈ, ਇਹਨਾਂ ਨੂੰ ਇਹ ਨਹੀਂ ਹੈਗਾ ਵੀ ਕੋਈ ਤਕਲੀਫ 'ਚ ਹੈ ਜਾਂ ਨਹੀਂ।
ਹਾਂ। ਹੂੰ।
ਇਹਨਾਂ ਨੇ ਕਾਰਾਂ ਦੇ ਸ਼ੀਸ਼ੇ ਖੜਕਾਈ ਜਾਣੇ ਨੇ।
ਹੂੰ।
ਇੱਥੇ ਆ ਕੇ ਜੁਨੀਆਂ 'ਚ ਬਹਿ ਜਾਂਦੀਆਂ।
ਹੂੰ।
ਇਹਨਾਂ ਨੇ ਜਵਾਕਾਂ ਨੇ, ਵਿੱਚੇ ਬੱਚਿਆਂ ਨੇ, ਇਹਨਾਂ ਬੁੜੀਆਂ ਨੇ ਬਾਥਰੂਮ ਇੱਥੇ ਗੰਦੇ ਕਿਤੇ ਇੱਥੇ ਜਾਣਾ ਇਹਨਾਂ ਨੂੰ, ਜੇ ਡੱਕਦੇ ਆ ਤਾਂ ਮਾੜੇ ਆ।
ਹੂੰ।
ਸਾਰੀ ਦਿਹਾੜੀ ਕਿਤੇ ਪੱਖੇ ਮੂਹਰੇ ਬਹਿ ਗਈਆਂ, ਪਾਣੀ ਇੱਥੇ ਕਿ ਜੇ ਕੋਈ ਆ ਗਿਆ ਤਾਂ ਉਹਦੇ ਮਗਰ ਭੱਜ ਲੈਣਾ ਬਸ।
ਬਾਕੀ ਵੱਡੇ ਸ਼ਹਿਰਾਂ ਵਿੱਚ ਤਾਂ ਸਰਕਾਰ ਵੱਲੋਂ ਕਾਫੀ ਇਹਨਾਂ ਦੇ ਜਿਹੜਾ ਕਿ ਕੰਟਰੋਲ ਕਰ ਰੱਖਿਆ ਹੈਗਾ, ਪਰ ਮਲੇਰਕੋਟ
ਵੱਡੇ ਸ਼ਹਿਰਾਂ ਨਾਲੋਂ ਵੀ ਵੱਧ ਭਰਮਾਰ ਆ ਜੀ ਮਲੇਰਕੋਟਲੇ 'ਚ।
ਮਲੇਰਕੋਟਲੇ ਚ ਹੂੰ ਕੀ ਕਾਰਨ ਲੱਗਦਾ ਵੀ ਕਿਉਂ ਵੀ ਰੋਕ ਟੋਕ ਹੈ ਨਹੀਂ ਇੱਥੇ?
ਕਾਰਨ ਇਹ ਸ- ਕੋਈ ਇਹਨਾਂ ਨੂੰ ਬ- ਡੱਕਣ ਵਾਲਾ ਹੀ ਨਹੀਂ ਜੀ। ਜੇ ਸਰਕਾਰ ਬ- ਕੰਮ ਕਰੂਗੀ ਤਾਂ ਤੁਸੀਂ ਦੇਖਿਓ ਕਿੰਨਾ ਵਧੀਆ ਸਾਰਾ ਕੰਮ ਹੋ ਜੂ।
ਹੂੰ।
ਉਹ ਕਿਸੇ ਨੂੰ ਛੱਡਦੇ ਨਹੀਂ, ਖੜੇ ਨਹੀਂ ਛੱਡਦੇ, ਇਹ ਬਹੁਤ ਪਰੇਸ਼ਾਨ ਕਰਦੇ।
ਹੂੰ। ਸੋ ਵਾਕਈ ਜੀ, ਅਹ, ਬਾਕੀ ਵੱਡੇ ਸ਼ਹਿਰਾਂ ਦੇ ਨਾਲੋਂ ਮਲੇਰਕੋਟਲਾ ਦੇ ਵਿੱਚ ਇਹਨਾਂ ਲੋਕਾਂ ਦੀ ਕਾਫੀ ਭਰਮਾਰ ਹੈ। ਬੱਸ ਸਟੈਂਡ, ਟਰੱਕ ਯੂਨੀਅਨ, ਗਰੇਵਾਲ ਚੌਂਕ, ਸਰਹਿੰਦੀ ਗੇਟ ਜਾਂ ਹ- ਕਿਸ ਮਰਜ਼ੀ ਤੁਸੀਂ ਗੇਟ ਦਰਵਾਜ਼ੇ ਜਿਹੜੇ ਕਿ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਕਿਆ ਨਾਮ ਹੈ?
कुछ नहीं, लोहा निकाल।
हम्म, क्या नाम है आपका?
शांता भाई, लोहा निकाल।
भीख भी मांगता है?
नहीं, लोहा निकाल।
वहाँ वहां तो मांग रहा था, मैं देखा।
नहीं नहीं, वो दवाई लेने का अभी चलो डॉक्टर के पास।
हम्म।
दवाई ले।
हम्म। और तो जो लेडीज और थी भीख मांगती थी, आपके साथ है?
नहीं नहीं नहीं, हमारे साथ।
कहाँ से?
महाराष्ट्र से आए हैं।
महाराष्ट्र से। कितने लोग?
हाँ, इधर ही रहते हैं।
कितने समय से रह रहे हो?
इधर ही माँ बाप गुजर गए, उनके माँ बाप ने लाए, इधर ही रह गए।
पहले रह गए पहले।
हाँ।
आप पहले भीख ही मांगते हो?
नहीं नहीं, कबाड़ी कबाड़ी चुनते थे।
अब तो भीख मांग रहे थे।
अब क्या करें अंकल, हमें मांगते भी है और कबाड़ा भी बीनते हैं। जैसे बड़े छोटे बच्चे रहते तो मांगते, बड़े हो जाते तो स्कूल में डालते बच्चों को, फिर लोहा चुगते हैं।
ਸੋ ਬਾਕੀ ਸ਼ਹਿਰਾਂ ਦੇ ਵਾਂਗੂ ਮਲੇਰਕੋਟਲੇ ਦੇ ਵਿੱਚ ਵੀ ਇਹਨਾਂ ਦੇ ਉੱਪਰ ਜਿਹੜੀ ਕਿ ਸਪੈਸ਼ਲ ਨਜ਼ਰ ਰੱਖ ਕੇ ਅਹ, ਦੇਖਣਾ ਚਾਹੀਦਾ ਵੀ ਜਿਹੜੇ ਇਹ ਲੋਕ ਭੀਖ ਮੰਗਦੇ ਨੇ ਕਿਉਂ ਮੰਗਦੇ ਆ, ਇਹਨਾਂ ਦੇ ਬੱਚੇ ਜਿਹੜੇ ਭੀਖ ਮੰਗਦੇ ਨੇ ਉਹ ਕਿਉਂ ਮੰਗਦੇ ਨੇ। ਸਾਥੀ ਬਲਜੀਤ ਦਾ ਮਲੇਰਕੋਟਲਾ ਤੋਂ ਪਰਵੀਨ ਸੰਗਾਲਾ, ਧੰਨਵਾਦ।